ਕਾਂਗਰਸ ਪਾਰਟੀ ਦੀ ਸਰਕਾਰ ਜਿਵੇਂ ਬਣੀ ਆ, ਉਹ ਵੀ ਇੱਕ ਸਾਜ਼ਿਸ਼ ਘੜੀ ਗਈ। ਭਾਰਤੀ ਜਨਤਾ ਪਾਰਟੀ ਦੀ ਦਿੱਲੀ ਲੀਡਰਸ਼ਿਪ ਨੇ ਕਲੀਅਰ ਕਰ ਦਿੱਤਾ ਸੀ ਕਿ ਸ਼੍ਰੋਮਣੀ Akali Dal ਦੇ ਪੱਲੇ ਕੱਖ ਨਹੀਂ ਰਹਿ ਗਿਆ, ਇਹ ਆਮ ਆਦਮੀ ਪਾਰਟੀ ਨੂੰ ਰੋਕਣ ਦੇ ਸਮਰੱਥ ਨਹੀਂ ਰਹੀ ਤੇ ਸਾਡੇ ਕੋਲ ਦੂਸਰਾ ਕੋਈ ਚਾਰਾ ਨਹੀਂ ਰਹਿ ਗਿਆ, ਅਸੀਂ ਕਾਂਗਰਸ ਪਾਰਟੀ ਦੀ ਮਦਦ ਕਰਾਂਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਤੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ, ਇਹ ਵੀ ਦੋਵੇਂ ਰਲ ਕੇ ਇਲੈਕਸ਼ਨ ਲੜੇ। ਜਦੋਂ ਤੋਂ ਸੁਖਬੀਰ ਸਿੰਘ ਬਾਦਲ Akali Dal ਦਾ ਪ੍ਰਧਾਨ ਬਣਿਆ, ਉਸ ਦਿਨ ਦੀ ਇਹ ਲੜਾਈ ਸ਼ੁਰੂ ਹੋਈ ਆ। ਜਿਹੜੀ ਬੀਬੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਹੋਵੇ ਤੇ ਉਹ ਆਪਣੀ ਕੁੜੀ ਦਾ ਕਤਲ ਕਰ ਦੇਵੇ, ਕੁੜੀ ਮਾਰਿਆ, ਉਹਦੇ ਨਾਲ ਤੇ ਅਸੀਂ ਕੋਈ ਨਾਤਾ ਨਹੀਂ ਰੱਖ ਸਕਦੇ। Akali Dal ਦੇ ਪ੍ਰਧਾਨ ਨੇ ਕਹਿਣਾ ਮੈਂ ਮਰਾਂ ਮੇਰਾ ਪੰਥ ਜੀਵੇ, ਲੇਕਿਨ ਹੁਣ ਵਾਲੇ ਲੀਡਰਾਂ ਦੇ ਆ ਪੰਥ ਢੱਠੇ ਖੂਹ 'ਚ ਪਏ, ਮੇਰਾ ਸਭ ਕੁਝ ਬਣਨਾ ਚਾਹੀਦਾ, ਮੇਰੀਆਂ ਬੱਸਾਂ ਵਧਣੀਆਂ ਚਾਹੀਦੀਆਂ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਜੋ ਮਾਹੌਲ ਹੈ, ਪੰਜਾਬ ਦਾ ਮਾਹੌਲ ਬਿਲਕੁਲ ਉਲਟ ਹੈ। ਜਿੱਥੇ ਭਾਰਤ ਦੇ ਵਿੱਚ ਮਾਇਆਵਤੀ ਤੇ ਅਖਿਲੇਸ਼ ਯਾਦਵ ਵਰਗੇ ਕੱਟੜ ਵਿਰੋਧੀ ਇਕੱਠੇ ਆ ਰਹੇ ਹੈ, ਉੱਥੇ ਪੰਜਾਬ ਦੇ ਵਿੱਚ ਪਾਰਟੀਆਂ ਖਿੰਡੀਆਂ ਜ਼ਿਆਦਾ ਨਜ਼ਰ ਆਉਂਦੀਆਂ। ਕਾਂਗਰਸ ਜ਼ਰੂਰ ਸੰਗਠਿਤ ਲੱਗ ਰਹੀ ਹੈ, ਪਰ ਬਾਕੀ ਪਾਰਟੀਆਂ ਦੇ ਵਿੱਚ ਟੁੱਟ ਭੱਜ ਦੀ ਸਥਿਤੀ ਹੈ ਤੇ ਜੋ ਪਾਰਟੀਆਂ ਪੰਜਾਬ ਦੇ ਵਿੱਚ ਤੀਸਰੇ ਵਿਕਲਪ ਹੋਣ ਦਾ ਦਾਅਵਾ ਕਰਦੀਆਂ ਜਾਂ ਕੋਸ਼ਿਸ਼ ਕਰਦੀਆਂ ਨਜ਼ਰ ਆਉਂਦੀਆਂ, ਉਹ ਬਿਲਕੁਲ ਵੀ ਇਕਜੁੱਟ ਨਹੀਂ ਲੱਗ ਰਹੀਆਂ। ਸਾਡੇ ਨਾਲ ਗੱਲਬਾਤ ਕਰਨ ਦੇ ਲਈ Sewa Singh Sekhwan ਨੇ, ਜੋ ਕਿ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਸਰਗਰਮ ਵੀ ਨੇ ਤੇ ਨਾਲ ਨਾਲ ਨਜ਼ਰ ਵੀ ਰੱਖਦੇ ਨੇ ਸਿਆਸਤ ਦੇ ਉੱਤੇ ਕਿ ਕਿਵੇਂ ਹਾਲਾਤ ਬਦਲਦੇ ਆ। ਸੇਖਵਾਂ ਸਾਹਿਬ, ਪੰਜਾਬ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਹੋ ਪਾਇਆ ਜਿਹੜਾ ਸੈਂਟਰ ਦੇ ਵਿੱਚ ਹੋਇਆ, ਜਿਹੜਾ ਕੇਂਦਰ ਦੀ ਰਾਜਨੀਤੀ ਦੇ ਵਿੱਚ ਹੋਇਆ। ਕਿਉਂ ਨਹੀਂ ਮਿਲ ਪਾਏ ਇੱਥੇ ਉਹ ਪਾਰਟੀਆਂ, ਜੇਕਰ ਸੀਟਾਂ ਜਿੱਤਣੀਆਂ ਉਹਨਾਂ ਲਈ ਜ਼ਰੂਰੀ ਸੀ?
ਵੇਖੋ, ਮੈਂ ਤੇ ਇਹ ਕਹੂੰਗਾ ਕਿ ਬਦਕਿਸਮਤੀ ਆ ਸਾਡੇ ਲੋਕਾਂ ਦੀ ਵੀ ਜਿਹੜੇ ਅਸੀਂ ਪੋਲੀਟੀਸ਼ਨ ਆ, ਤੇ ਉਹਦੇ ਨਾਲੋਂ ਵੀ ਵੱਡੀ ਬਦਕਿਸਮਤੀ ਆ ਪੰਜਾਬ ਦੇ ਲੋਕਾਂ ਦੀ ਕਿ ਜੋ ਪੰਜਾਬ ਦੇ ਲੋਕਾਂ ਦੀ ਤਮੰਨਾ ਸੀ ਕਿ ਸਾਨੂੰ ਤੀਸਰਾ ਬਦਲ ਮਿਲੇ ਪੰਜਾਬ ਵਿੱਚ, ਲੋਕਾਂ ਨੇ ਜਿਹੜੀਆਂ ਦੋਵੇਂ ਰਵਾਇਤੀ ਪਾਰਟੀਆਂ ਸੀ, ਸ਼੍ਰੋਮਣੀ Akali Dal ਤੇ ਕਾਂਗਰਸ ਪਾਰਟੀ, ਉਹਨਾਂ ਦੋਵਾਂ ਦੇ ਰਾਜ ਭਾਗ ਕਈ ਵਾਰੀ ਵੇਖ ਲਏ ਪੰਜਾਬ 'ਚ।
ਜੀ।
ਦੋਵਾਂ ਤੋਂ ਅੱਕੇ ਹੋਏ ਲੋਕ ਨੇ, ਦੁਖੀ ਲੋਕ ਨੇ।
ਤੇ ਪਿੱਛੇ ਵੀ ਲੋਕ ਚਾਹੁੰਦੇ ਸੀ ਕਿ ਬਦਲ ਆਵੇ ਤੇ ਲੋਕਾਂ ਨੇ ਬੜਾ ਵੱਡਾ ਸਮਰਥਨ ਆਮ ਆਦਮੀ ਪਾਰਟੀ ਨੂੰ ਦਿੱਤਾ। ਤੇ ਕਈ ਵਾਰੀ ਤੇ ਇੰਜ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਟੋਟਲ ਸਵੀਪ ਕਰ ਜਾਏਗੀ ਪੰਜਾਬ ਵਿੱਚ, ਲੇਕਿਨ ਉਹਨਾਂ ਦੀ ਲੀਡਰਸ਼ਿਪ ਦੀਆਂ ਬੇਵਕੂਫੀਆਂ ਕਰਕੇ, ਉਹਨਾਂ ਦੀਆਂ ਗਲਤੀਆਂ ਕਰਕੇ, ਉਹਨਾਂ ਦੀਆਂ ਜੇ ਗਲਤੀਆਂ ਗਿਣੀਆਂ ਜਾਣ ਤਾਂ ਸਮਾਂ ਲੱਗਦਾ ਆ, ਲੇਕਿਨ ਮੈਂ ਇਹ ਹੀ ਕਹੂੰਗਾ ਕਿ ਉਹਨਾਂ ਦੀਆਂ ਗਲਤੀਆਂ ਦੀ ਵਜ੍ਹਾ ਕਰਕੇ ਉਹਨਾਂ ਦਾ ਰਾਜ ਭਾਗ ਵੀ ਰਹਿ ਗਿਆ ਤੇ ਪੰਜਾਬ ਦੇ ਲੋਕਾਂ ਦਾ ਵੀ ਦਿਲ ਟੁੱਟ ਗਿਆ ਜਿਹੜੇ ਚਾਹੁੰਦੇ ਸਨ ਕਿ ਉਹਨਾਂ ਦਾ ਰਾਜ ਭਾਗ ਬਣੇ। ਤੇ ਮੈਂ ਇਹ ਵੀ ਕਹੂੰਗਾ ਕਿ ਪੰਜਾਬ ਦੇ ਲੋਕ ਜਿਹੜੇ ਪ੍ਰਵਾਸੀ, ਜਿਨ੍ਹਾਂ ਨੂੰ ਅਸੀਂ ਕਹਿ ਲੈਂਦੇ ਹਾਂ ਐਨ ਆਰ ਆਈ ਪੰਜਾਬੀ, ਜਿਨ੍ਹਾਂ ਨੇ ਬੜਾ ਜ਼ੋਰ ਲਾਇਆ, ਪੈਸੇ ਵੀ ਆਣ ਕੇ ਖਰਚੇ, ਮਿਹਨਤ ਵੀ ਕੀਤੀ, ਸਭ ਕੁਝ ਕੀਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਮੈਂ ਸਮਝਦਾ ਉਹਨਾਂ ਨੂੰ ਸਾਰਿਆਂ ਤੋਂ ਵੱਧ ਨਿਰਾਸ਼ਾ ਹੋਈ। ਇੱਥੇ ਸਰਕਾਰ ਕਾਂਗਰਸ ਪਾਰਟੀ ਦੀ ਬਣ ਗਈ। ਔਰ ਮੈਂ ਇਹ ਵੀ ਗੱਲ ਕਹਿਣੀ ਚਾਹੂੰਗਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਜਿਵੇਂ ਬਣੀ ਆ, ਉਹ ਵੀ ਇੱਕ ਸਾਜ਼ਿਸ਼ ਘੜੀ ਗਈ। ਔਰ ਮੈਂ ਇਹ ਗੱਲ ਖੁੱਲ੍ਹੇਆਮ ਕਹਿ ਸਕਦਾ ਕਿ ਉਸ ਵੇਲੇ ਮੈਂ ਸ਼੍ਰੋਮਣੀ Akali Dal ਵਿੱਚ ਸਾਂ, ਸਾਡੀਆਂ ਮੀਟਿੰਗਾਂ ਵਿੱਚ ਵੀ ਇਹ ਗੱਲਾਂ ਹੁੰਦੀਆਂ ਰਹੀਆਂ। ਸਾਡਾ ਭਾਰਤੀ ਜਨਤਾ ਪਾਰਟੀ ਨਾਲ ਅਲਾਇੰਸ ਵੀ ਸੀਗਾ, ਲੇਕਿਨ ਇਲੈਕਸ਼ਨ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਲੀਡਰਸ਼ਿਪ ਨੇ ਕਲੀਅਰ ਕਰ ਦਿੱਤਾ ਸੀ ਕਿ ਸ਼੍ਰੋਮਣੀ Akali Dal ਦੇ ਪੱਲੇ ਕੱਖ ਨਹੀਂ ਰਹਿ ਗਿਆ, ਇਹ ਆਮ ਆਦਮੀ ਪਾਰਟੀ ਨੂੰ ਰੋਕਣ ਦੇ ਸਮਰੱਥ ਨਹੀਂ ਰਹੀ ਤੇ ਸਾਡੇ ਕੋਲ ਦੂਸਰਾ ਕੋਈ ਚਾਰਾ ਨਹੀਂ ਰਹਿ ਗਿਆ, ਅਸੀਂ ਕਾਂਗਰਸ ਪਾਰਟੀ ਦੀ ਮਦਦ ਕਰਾਂਗੇ।
ਜੀ।
ਤੇ ਉਹਨਾਂ ਨੇ ਖੁੱਲ੍ਹ ਕੇ ਕਾਂਗਰਸ ਪਾਰਟੀ ਦੀ ਮਦਦ ਕੀਤੀ ਤੇ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣ ਗਈ, ਆਮ ਆਦਮੀ ਦੀ ਸਰਕਾਰ ਰਹਿ ਗਈ। ਮੈਂ ਇਹ ਕਹਾਂ ਕਿ ਸਾਰੀਆਂ ਬਾਕੀ ਪੋਲੀਟੀਕਲ ਪਾਰਟੀਆਂ ਨੇ ਰਲ ਕੇ ਇਹ ਰੋਲ ਨਿਭਾਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਣ ਦੇਣੀ, ਤੇ ਇਹ ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਲੇਕਿਨ
ਪਰ ਇਹ ਇਕੱਲੀ ਭਾਜਪਾ ਨਹੀਂ ਕੋਸ਼ਿਸ਼ ਕੀਤੀ ਕਾਂਗਰਸ ਨੂੰ ਜਿਤਾਉਣ ਦੀ, ਜਾਂ Akali Dal ਨੇ ਵੀ ਜ਼ੋਰ ਲਾਇਆ ਸੀ?
ਮੇਰੇ ਵੇਖੇ ਉਸ ਵੇਲੇ Akali Dal ਤੇ ਕਾਂਗਰਸ ਦੇ ਜਿਹੜੇ ਦੋ ਪਰਿਵਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਤੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ, ਇਹ ਵੀ ਦੋਵੇਂ ਰਲ ਕੇ ਇਲੈਕਸ਼ਨ ਲੜੇ ਔਰ ਦੋਵਾਂ ਦੇ ਜਿੱਤਣ ਦਾ ਕਾਰਨ ਜਿਹੜਾ ਉਹ ਵੀ ਇਹਨਾਂ ਦਾ ਰਲ ਕੇ ਇਲੈਕਸ਼ਨ ਲੜਨਾ ਸੀ। ਉਹਦਾ ਸਾਡੇ ਕੋਲ ਸਬੂਤ ਆ ਕਿ ਕਦੀ ਵੀ ਕੈਪਟਨ ਅਮਰਿੰਦਰ ਸਿੰਘ ਲੰਬੀ ਤੋਂ ਅਜੇ ਤੱਕ ਕੋਈ ਇਲੈਕਸ਼ਨ ਨਹੀਂ ਲੜਿਆ, ਜਦੋਂ ਕਿ ਪਟਿਆਲੇ ਤੋਂ ਹੰਡਰਡ ਪਰਸੈਂਟ ਉਹ ਜਿੱਤਿਆ ਹੋਇਆ ਸੀ। ਤੇ ਬਾਅਦ ਵਿੱਚ ਰਿਜ਼ਲਟ ਵੀ ਇਹੋ ਹੀ ਆਇਆ ਕਿ ਸਭ ਤੋਂ ਵੱਧ ਲੀਡ ਨਾਲ ਪਟਿਆਲੇ ਤੋਂ ਕੈਪਟਨ ਅਮਰਿੰਦਰ ਸਿੰਘ ਜਿੱਤਿਆ। ਤੇ ਫਿਰ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਲੰਬੀ ਜਾ ਕੇ ਇਲੈਕਸ਼ਨ ਲੜਨ ਦੀ ਕੀ ਲੋੜ ਸੀ? ਸਿਰਫ ਇਸ ਕਰਕੇ ਲੰਬੀ ਤੋਂ ਇਲੈਕਸ਼ਨ ਲੜੀ ਕਿ ਕਿਤੇ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਆ ਉਹ ਕਾਂਗਰਸ ਦੀਆਂ ਵੋਟਾਂ ਵੀ ਖੜ ਲੈ ਜਾਵੇ, ਕਾਂਗਰਸ Akali Dal ਦੀਆਂ ਤੇ ਖੜਨੀਆਂ ਹੀ ਨੇ, ਤੇ ਕਿਤੇ ਬਾਦਲ ਸਾਹਿਬ ਨਾ ਹਾਰ ਜਾਣ ਤੇ ਕਾਂਗਰਸ ਦੀਆਂ ਵੋਟਾਂ, ਅਮਰਿੰਦਰ ਇੱਕ ਵੱਡੇ ਕੱਦ ਦਾ ਲੀਡਰ ਸੀ, ਪ੍ਰਧਾਨ ਸੀ ਪੰਜਾਬ ਦਾ, ਉਹਨੂੰ ਪੈ ਜਾਣਗੀਆਂ ਤੇ ਬਾਦਲ ਸਾਹਿਬ ਜਿੱਤ ਜਾਣਗੇ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਵਾਲੀ ਸੀਟ ਜਿਹੜੀ ਸੀ ਜਲਾਲਾਬਾਦ, ਉੱਥੇ ਬਿੱਟੂ ਜਿਹੜਾ ਐਮ ਪੀ ਆ, ਸਰਦਾਰ ਬੇਅੰਤ ਸਿੰਘ ਹੋਣਾ ਦਾ ਪੋਤਰਾ ਆ, ਉਹ ਜਾ ਕੇ ਇਲੈਕਸ਼ਨ ਕਾਂਗਰਸ ਪਾਰਟੀ ਵੱਲੋਂ ਲੜਿਆ। ਉਹਦੇ ਵੀ ਲੜਨ ਦਾ ਇਹੀ ਕਾਰਨ ਸੀ ਕਿ ਕਾਂਗਰਸ ਦੀਆਂ ਵੋਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਨਾ ਪੈਣ ਤੇ ਸਰਦਾਰ ਸੁਖਬੀਰ ਸਿੰਘ ਜਿੱਤ ਜਾਵੇ। ਸੋ ਇਹ ਦੋ ਪਰਿਵਾਰ ਵੀ ਜਿਹੜੇ ਆ, ਇਹ ਵੀ ਆਪਸ ਵਿੱਚ ਰਲੇ ਸੀਗੇ, ਤੇ ਮੈਂ ਸਮਝਦਾ ਇਹਨਾਂ ਦੋਵਾਂ ਦੀ ਨੀਅਤ ਵੀ ਇਹ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਬਣੇ।
ਪਰ ਹੁਣ ਤੁਸੀਂ ਕਹਿ ਰਹੇ ਹੋ ਵੀ ਉਦੋਂ ਇਲੈਕਸ਼ਨ ਰਲ ਮਿਲ ਕੇ ਲੜੇ ਗਏ ਆ, ਹਨਾ? ਉਹਨਾਂ ਨੇ ਲੰਬੀ 'ਚ ਜਾ ਕੇ ਸਮਰਥਨ ਕੀਤਾ ਤੇ ਇੱਧਰ ਪਟਿਆਲੇ ਦੇ ਵਿੱਚ ਸਮਰਥਨ ਹੋ ਗਿਆ ਜਾਂ ਸਾਥ ਦਿੱਤਾ ਗਿਆ। ਪਰ ਜੇ ਇਹੀ ਲੋਕ ਸਭਾ ਦੇ ਵਿੱਚ ਸੈਟਿੰਗ ਹੋ ਗਈ, ਤੁਹਾਡੀ ਤੁਹਾਡੇ ਦਾਅਵੇ ਨੂੰ ਹੀ ਮੈਂ ਤਾਂ ਅੱਗੇ ਤੋਰ ਰਿਹਾ, ਜੇ ਲੋਕ ਸਭਾ ਦੇ ਵਿੱਚ ਹੋ ਗਈ ਤਾਂ ਫਿਰ ਪਾਰਟੀਆਂ ਕੋਲੇ ਆਪਸ਼ਨ ਕੀ ਬਚਣਾ? ਫਿਰ ਤਾਂ ਲੜਨ ਦਾ ਫਾਇਦਾ ਹੀ ਨਹੀਂ, ਨਾ Akali Dal Taksali ਨੂੰ ਫਾਇਦਾ, ਨਾ ਸੁਖਪਾਲ ਖਹਿਰਾ ਨੂੰ ਫਾਇਦਾ, ਨਾ ਭਗਵੰਤ ਮਾਨ ਨੂੰ ਫਾਇਦਾ।
ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਉਹ ਜਿਹੜਾ ਸਮਝੌਤਾ ਇਹਨਾਂ ਦਾ ਜੇ ਦੋ ਹਜ਼ਾਰ ਸਤਾਰਾਂ 'ਚ ਸੀਗਾ ਤੇ ਉੱਨੀ 'ਚ ਕਿਉਂ ਨਹੀਂ? ਉਹ ਸਮਝੌਤਾ ਸਤਾਰਾਂ ਵਾਲਾ ਹੁਣ ਵੀ ਕਾਇਮ ਆ, ਔਰ ਇਹੀ ਕਾਰਨ ਆ ਕਿ ਸਿੱਟ ਜਿਹੜੀ ਆ ਆਪਣਾ ਕੰਮ ਕਰੀ ਜਾਂਦੀ ਆ, ਲੇਕਿਨ ਮਹਾਰਾਜਾ ਅਮਰਿੰਦਰ ਸਿੰਘ ਨਹੀਂ ਚਾਹੁੰਦੇ, ਬਾਕੀ ਸਾਰਿਆਂ ਨੂੰ ਉਹ ਵੇਖਣਾ ਚਾਹੁੰਦੇ ਆ, ਵਾਹ ਵਾਹ ਵੀ ਲੈਣੀ ਚਾਹੁੰਦੇ ਆ ਪੰਜਾਬ ਦੇ ਲੋਕਾਂ ਦੀ, ਕਿ ਲੋਕੀ ਕਹਿਣ ਕਿ ਮਹਾਰਾਜਾ ਅਮਰਿੰਦਰ ਸਿੰਘ ਨੇ ਉਹ ਕੰਮ ਕਰ ਵਿਖਾਇਆ ਜੋ ਬਾਦਲਾਂ ਨੇ ਨਹੀਂ ਕੀਤਾ। ਲੇਕਿਨ ਯਾਰੀ ਵੀ ਪੁਗਾਉਣਾ ਚਾਹੁੰਦੇ ਆ ਕਿ ਮੈਂ ਬਾਦਲਾਂ ਨੂੰ ਹੱਥ ਨਹੀਂ ਪਾਉਣਾ। ਹੁਣ ਆਈ ਜੀ ਤੱਕ ਤੇ ਹੱਥ ਪਾ ਲਿਆ, ਅਫਸਰਾਂ ਨੂੰ ਹੱਥ ਪਾ ਲਏ, ਹੋਰ ਵੀ ਸ਼ਾਇਦ ਕਿਸੇ ਨੂੰ ਪਾ ਲੈਣਗੇ।
ਹਾਂ, ਵਿਧਾਇਕ ਤੱਕ ਵੀ ਪਹੁੰਚ ਗਿਆ।
ਤੇ ਹੁਣ ਜਿਹੜੇ ਸਿੱਟ ਨੇ ਸਿੱਟ ਨੇ ਇਹ ਵੀ ਮਨਜ਼ੂਰੀ ਅਦਾਲਤ ਕੋਲ ਲੈ ਲਈ ਆ ਕਿ ਅਸੀਂ ਜਿਹੜਾ ਉਹ ਸੌਦਾ ਸਾਧ ਆ ਉਹਦੇ ਕੋਲੋਂ ਵੀ ਪੁੱਛਗਿੱਛ ਕਰਨੀ ਆ। ਇਹ ਵਾਹ ਵਾਹ ਵੀ ਖੱਟਣੀ ਚਾਹੁੰਦਾ, ਲੇਕਿਨ ਬਾਦਲ ਪਰਿਵਾਰ ਨੂੰ ਹੱਥ ਪਾ ਕੇ ਰਾਜੀ ਨਹੀਂ। ਇਹ ਇਹਨਾਂ ਦਾ ਜੋ ਸਮਝੌਤਾ ਹੋਇਆ ਦੋਵਾਂ ਪਰਿਵਾਰਾਂ ਦਾ, ਇਹ ਇਹ ਇਹੀ ਕਾਰਨ ਹੈ।
ਪਰ ਮੈਂ ਫਿਰ ਤੁਹਾਨੂੰ ਪੁੱਛਦਾ ਨਾ ਵੀ ਫਿਰ ਕੀ ਕਰੋਗੇ ਤੁਸੀਂ? ਇੱਕ ਤੀਸਰੀ ਧਿਰ ਨੂੰ ਲੀਡ ਕਰ ਰਹੇ ਹੋ ਇਸ ਸਮੇਂ। Akali Dal Taksali ਇੱਕ ਵੱਡੀ ਸ਼ਕਤੀ ਆ ਪੰਜਾਬ ਦੇ ਵਿੱਚ, ਹਾਲਾਂਕਿ ਭਾਵੇਂ ਸੰਗਠਨ ਦੇ ਤੌਰ ਦੇ ਉੱਤੇ ਤੁਸੀਂ ਬਹੁਤ ਕੁਝ ਕਰਨਾ ਹੋਵੇ, ਪਰ ਜਿੱਡੇ ਜਿੱਡੇ ਤੁਹਾਡੇ ਨਾਮ ਆ, ਤੁਹਾਡਾ ਬ੍ਰਹਮਪੁਰਾ ਸਾਹਿਬ, ਅਜਨਾਲਾ ਸਾਹਿਬ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਛੋਟੀ ਗੱਲ ਨਹੀਂ ਹੈਗੀ। ਤੁਹਾਡੀ ਪਾਰਟੀ ਤਾਂ ਫਿਰ ਪਾਰਟੀ ਕਰੂਗੀ ਜੇਕਰ ਅਸੀਂ ਸਮਝੌਤਾ ਜੇ ਆਇਤ ਕੀ ਹੋ ਗਿਆ?
ਵੇਖੋ, ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਇਹ ਜਿਹੜੀਆਂ ਇਹਨਾਂ ਲੋਕਾਂ 'ਚ ਕਮਜ਼ੋਰੀਆਂ ਨੇ, ਔਰ ਮੈਂ ਸਮਝ ਨੂੰ ਸਮਝਦਾ ਕਿ ਇਹਨਾਂ ਨੇ ਆਪਣੇ ਨਿੱਜ ਕਰਕੇ, ਆਪਣੇ ਨਿੱਜੀ ਫਾਇਦਿਆਂ ਕਰਕੇ, ਆਪੋ ਆਪਣੇ ਬਿਜ਼ਨਸ ਕਰਕੇ, ਕਾਰੋਬਾਰਾਂ ਕਰਕੇ ਇਹ ਫਾਇਦੇ ਜਿਹੜੇ ਨੇ ਲਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਇਹ ਸਮਝੌਤਾ ਰੱਖਣਾ ਆ। ਇਹ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ ਆ। ਲੇਕਿਨ ਕੋਈ ਜ਼ਰੂਰੀ ਨਹੀਂ, ਅਜੇ ਪੰਜਾਬ ਦੇ ਲੋਕਾਂ 'ਚ ਇੰਨੀ ਅਵੇਅਰਨੈਸ ਨਹੀਂ ਕਿ ਇਹ ਸਮਝੌਤਾ ਸਾਰੇ ਪੰਜਾਬ ਦੇ ਲੋਕ ਜਿਹੜੇ ਆ ਉਹਨੂੰ ਸਮਝਦੇ ਹੋਣ। ਲੇਕਿਨ ਅਸੀਂ ਲੋਕਾਂ ਕੋਲ ਜਾਵਾਂਗੇ, ਲੋਕਾਂ ਨੂੰ ਇਹ ਸਾਰੀ ਗੱਲ ਜਿਹੜੀ ਆ ਲੋਕਾਂ ਦੇ ਜ਼ਿਹਨ 'ਚ ਪਾਵਾਂਗੇ ਔਰ ਮੈਨੂੰ ਪੂਰਨ ਉਮੀਦ ਆ ਕਿ ਪੰਜਾਬ ਦੇ ਬਹਾਦਰ ਲੋਕ ਜਿਹੜੇ ਆ ਉਹ ਬੜੇ ਚੰਗੇ ਫੈਸਲੇ ਕਰਦੇ ਆ। ਹਾਂ, ਕਿਸੇ ਨੂੰ ਗੁੰਮਰਾਹ ਕਰਕੇ ਲਾਭ ਤੇ ਲਿਆ ਜਾ ਸਕਦਾ, ਲੇਕਿਨ ਜਿਸ ਦਿਨ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਉਸ ਦਿਨ ਲੋਕੀ ਇਹਨਾਂ ਦੋਵਾਂ ਨੂੰ ਮੂੰਹ ਨਹੀਂ ਲਾਉਣਗੇ।
ਤੁਸੀਂ ਚੰਡੀਗੜ੍ਹ ਦੇ ਵਿੱਚ tv punjab ਨਾਲ ਹੀ ਗੱਲਬਾਤ ਕਰਦੇ ਹੋਏ ਇੱਕ ਗੱਲ ਕਹੀ ਸੀ ਕਿ ਸੁਖਪਾਲ ਖਹਿਰਾ ਨਾ ਭਗਵੰਤ ਮਾਨ, ਇਹ ਦੋਨੇ ਹੀ ਪੰਜਾਬ ਨੂੰ ਲੈ ਕੇ ਸੀਰੀਅਸ ਨਹੀਂ ਹੈਗੇ, ਸੰਜੀਦਾ ਨਹੀਂ ਹੈਗੇ ਪੰਜਾਬ ਦੇ ਭਲੇ ਨੂੰ ਲੈ ਕੇ। ਹਉਮੈ ਦੀ ਲੜਾਈ ਹੈ ਜਿਹੜੀ ਅਹਿਮ ਆ ਜਿਹੜਾ ਉਹ ਜ਼ਿਆਦਾ ਅੱਗੇ ਆ ਜਾਂਦਾ, ਤੇ ਇਹੀ ਵਜ੍ਹਾ ਗਈ ਜਿਹੜੀ ਕਿ ਸਮਝੌਤਾ ਨਹੀਂ ਹੋ ਰਿਹਾ, ਕਿਉਂਕਿ ਤੁਸੀਂ ਸਮਝੌਤਾ ਕਰਨ ਦੀ ਕੋਸ਼ਿਸ਼ ਆਪਦੇ ਵੱਲੋਂ ਕੀਤੀ, ਪਰ ਸੁਖਪਾਲ ਖਹਿਰਾ ਤਿੰਨ ਚਾਰ ਪਾਰਟੀਆਂ ਦੇ ਨਾਲ ਸਮਝੌਤਾ ਕਰ ਗਏ, ਆਮ ਆਦਮੀ ਪਾਰਟੀ ਕਾਂਗਰਸ ਦੇ ਨਾਲ ਡੋਰੇ ਜੇ ਪਾਉਣ ਨੂੰ ਫਿਰਦੀ ਹੈ, ਰਹਿ ਤਾਂ ਤੁਸੀਂ ਇਕੱਲੇ ਗਏ ਨਾ, ਫਿਰ ਸੰਜੀਦਾ ਕੌਣ ਹੋਇਆ?
ਵੇਖੋ, ਅਸੀਂ ਬਿਲਕੁਲ ਪੰਜਾਬ ਦੇ ਮਸਲਿਆਂ ਤੇ ਸੰਜੀਦਾ ਆ। ਅਸੀਂ ਸ਼੍ਰੋਮਣੀ Akali Dal ਤੋਂ ਵੱਖ ਹੀ ਸਿਧਾਂਤਾਂ ਕਰਕੇ ਹੋਏ ਆ।
ਨਹੀਂ ਨਹੀਂ, ਪੰਜਾਬ ਦੇ ਮਸਲਿਆਂ ਨੂੰ ਲੈ ਕੇ ਨਹੀਂ, ਗੱਲ ਗੱਠਜੋੜ ਦੀ ਜਿਹੜੀ ਤੁਸੀਂ ਕਰੀ।
ਮੈਂ ਜੋ ਗੱਠਜੋੜ ਦੀ ਗੱਲ ਤੇ ਹੀ ਆ ਰਿਹਾ ਆ ਕਿ ਸਾਡਾ ਸਾਡੀ ਮਨਸ਼ਾ ਕੀ ਆ, ਮੈਂ ਮੈਂ ਉਹਦੀ ਗੱਲ ਕਰਨੀ ਚਾਹੁੰਦਾ। ਅਸੀਂ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਆ। ਅਸੀਂ ਆਪਣੀ ਪਾਰਟੀ ਮਾਂ ਹੁੰਦੀ ਆ ਜਿਹਨੇ ਬੜਾ ਮਾਣ ਸਤਿਕਾਰ ਦਿੱਤਾ ਸਾਨੂੰ, ਜੋ ਵੀ ਅੱਜ ਅਸੀਂ ਜਿੱਥੇ ਵੀ ਹੈਗੇ ਆ ਪਾਰਟੀ ਦੀ ਵਜ੍ਹਾ ਕਰਕੇ ਆ। ਲੇਕਿਨ ਉਸ ਪਾਰਟੀ ਨੂੰ ਛੱਡਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੋਈ ਸੌਖਾ ਕੰਮ ਨਹੀਂ। ਲੇਕਿਨ ਮੌਜੂਦਾ ਲੀਡਰਸ਼ਿਪ ਨੇ ਉਸ ਪਾਰਟੀ ਦੇ ਹਾਲਾਤ ਇਹੋ ਜਿਹੇ ਕਰ ਦਿੱਤੇ ਕਿ ਸਾਨੂੰ ਪਾਰਟੀ ਛੱਡਣੀ ਪਈ।
ਮੈਂ ਮੈਂ ਜੇਕਰ ਜਿੰਨ ਮੈਂ ਥੋੜ੍ਹਾ ਰੋਕਣਾ ਚਾਹੂੰਗਾ, ਜਿੰਨਾ ਕੁ ਇਤਿਹਾਸ ਮੈਂ ਪੜ੍ਹਿਆ, ਤੁਸੀਂ ਉਜਾਗਰ ਸਿੰਘ ਸੇਖਵਾਂ ਤੁਹਾਡੇ ਪਿਤਾ ਜੀ ਸੀ ਤੇ Akali Dal ਦੇ ਐਕਟਿੰਗ ਪ੍ਰੈਜ਼ੀਡੈਂਟ ਵੀ ਉਹ ਰਹੇ ਆ।
ਉਹਦੀ ਵਜ੍ਹਾ ਕਰਕੇ
ਬਾਦਲ ਪਰਿਵਾਰ ਤੋਂ ਪਹਿਲਾਂ ਤੁਹਾਡਾ ਪਰਿਵਾਰ ਆ ਜਿਹੜਾ ਉਹ Akali Dal ਦੇ ਵਿੱਚ ਹੈ। Akali Dal ਚੋਂ ਤੁਸੀਂ ਜੇ ਚਾਹੁੰਦੇ ਤਾਂ ਬਾਦਲ ਪਰਿਵਾਰ ਨੂੰ ਬਾਹਰ ਕਰਨ ਦੀ ਲੜਾਈ ਲੜਦੇ, ਤੁਸੀਂ ਕਿਉਂ ਬਾਹਰ ਆ ਗਏ ਆਪ?
ਅਸੀਂ ਲੜਾਈ ਇਹੀ ਲੜ ਰਹੇ ਸਾਂ। ਅਸੀਂ ਸਾਡੀ ਲੜਾਈ ਇਹੀ ਸੀ, ਅਸੀਂ ਇਹੀ ਗੱਲ ਕਹੀ ਆ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਪਾਰਟੀ ਦੀ ਇਹ ਨੌਬਤ ਆਈ ਆ, ਉਹਨਾਂ ਨੂੰ ਪਾਰਟੀ ਤੋਂ ਪਿੱਛੇ ਹਟ ਜਾਣਾ ਚਾਹੀਦਾ। ਲੇਕਿਨ ਬਾਦਲ ਸਾਹਿਬ ਵੱਡੇ ਜਾਂ ਸਰਦਾਰ ਸੁਖਬੀਰ ਸਿੰਘ, ਉਹਨਾਂ ਦੀ ਪਕੜ ਜਿਹੜੀ ਆ ਉਹ ਇੰਨੀ Akali Dal ਤੇ ਸੀ, ਸਾਡੀ ਗੱਲ ਉੱਥੇ ਸੁਣੀ ਨਹੀਂ ਗਈ।
ਅਸੀਂ ਅੰਦਰ ਰਹਿ ਕੇ ਇਹ ਲੜਾਈ ਕੋਈ ਨਵੀਂ ਸ਼ੁਰੂ ਨਹੀਂ ਹੋਈ। ਅਸੀਂ ਦੋ ਹਜ਼ਾਰ ਸੱਤ ਦੀ ਲੜਾਈ ਸ਼ੁਰੂ ਕੀਤੀ ਆ। ਜਦੋਂ ਤੋਂ ਸੁਖਬੀਰ ਸਿੰਘ ਬਾਦਲ Akali Dal ਦਾ ਪ੍ਰਧਾਨ ਬਣਿਆ, ਉਸ ਦਿਨ ਦੀ ਇਹ ਲੜਾਈ ਸ਼ੁਰੂ ਹੋਈ ਆ ਤੇ ਅਸੀਂ ਦਸ ਸਾਲ ਵਿੱਚ ਬਹਿ ਕੇ ਲੜਾਈ ਕੀਤੀ ਆ, ਲੇਕਿਨ ਅਸੀਂ ਕਾਮਯਾਬ ਨਹੀਂ ਹੋਏ। ਜਦੋਂ ਸਾਡੀ ਗੱਲ ਹੀ ਨਹੀਂ ਸੁਣੀ ਗਈ ਤੇ ਫਿਰ ਅਸੀਂ ਪਾਰਟੀ ਤੋਂ ਬਾਹਰ ਆਣ ਕੇ ਆਪਣੀ ਗੱਲ ਜਿਹੜੀ ਆ ਲੋਕਾਂ ਦੇ ਸਾਹਮਣੇ ਰੱਖੀ ਆ, ਕਿਉਂਕਿ ਪਾਰਟੀ ਵਿੱਚ ਰਹਿੰਦੇ ਆ ਅਸੀਂ ਉਹੀ ਗੱਲ ਕਰ ਸਕਦੇ ਆ, ਪਾਰਟੀ ਦਾ ਡਿਸਪਲਿਨ ਵੀ ਕੋਈ ਚੀਜ਼ ਆ। ਫਿਰ ਅਸੀਂ ਬਾਹਰ ਆਣ ਕੇ ਲੋਕਾਂ ਦੇ ਸਾਹਮਣੇ ਸੱਚ ਰੱਖਿਆ।
ਬੀਬੀ ਜਗੀਰ ਕੌਰ ਨਾਲ ਅੱਜ ਹੀ ਅਸੀਂ ਇੰਟਰਵਿਊ ਕਰਕੇ ਆਏ ਆ, ਉਹ ਕਹਿੰਦੇ ਜਿਹੜੀ ਮੀਟਿੰਗ ਦੀ Taksali ਗੱਲ ਕਰਦੇ ਆ ਨਾ, ਉਹ ਮੀਟਿੰਗ ਦੇ ਵਿੱਚ ਉਹ ਬੜੇ ਆਰਾਮ ਨਾਲ ਬੈਠੇ ਸੀ, ਬਾਹਰ ਆ ਕੇ ਪਤਾ ਨਹੀਂ ਕੀ ਹੋ ਗਿਆ, ਉਹਨਾਂ ਨੇ ਰੌਲਾ ਜ਼ਰੂਰ ਪਾਇਆ। ਕਹਿੰਦੇ ਮੀਟਿੰਗ 'ਚ ਤਾਂ ਇਹੋ ਜਿਹੀ ਗੱਲ ਹੋਈ ਕੋਈ ਨਹੀਂ।
ਮੈਂ ਬੀਬੀ ਜੀ ਨੂੰ ਕਹਿਣਾ ਵੀ ਆਓ ਚੱਲੀਏ ਅਕਾਲ ਤਖਤ ਸਾਹਿਬ, ਵੀ ਬੀਬੀ ਜੀ ਤੁਸੀਂ ਸੱਚ ਬੋਲਦੇ ਹੋ, ਮੈਨੂੰ ਆਸ ਨਹੀਂ ਵੀ ਉਹ ਉਹ ਕੋਈ ਸੱਚ ਬੋਲਣਗੇ। ਇਹ ਵੀ ਹੋ ਸਕਦਾ ਅਕਾਲ ਤਖਤ ਤੇ ਜਾ ਕੇ ਵੀ ਝੂਠ ਬੋਲਦੇ। ਜਿਹੜੀ ਬੀਬੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਹੋਵੇ ਤੇ ਉਹ ਆਪਣੀ ਕੁੜੀ ਦਾ ਕਤਲ ਕਰ ਦੇਵੇ, ਤੇ ਜਿਹੜਾ ਕੁੜੀ ਮਾਰਿਆ ਉਹਦੇ ਨਾਲ ਤੇ ਅਸੀਂ ਕੋਈ ਨਾਤਾ ਨਹੀਂ ਰੱਖ ਸਕਦੇ। ਮੈਂ ਉਹਦੇ ਨਾਲ ਬਹਿਸ 'ਚ ਨਹੀਂ ਪੈਣਾ ਚਾਹੁੰਦਾ, ਲੇਕਿਨ ਇਹ ਸੱਚ ਹੈ ਕਿ ਅਸੀਂ ਤਿੰਨੇ ਬੰਦੇ, ਮੈਂ, ਬ੍ਰਹਮਪੁਰਾ ਸਾਹਿਬ ਤੇ ਢੀਂਡਸਾ ਸਾਹਿਬ, ਅਸਾਂ ਉਸ ਮੀਟਿੰਗ ਵਿੱਚ ਸੱਚ ਕਿਹਾ ਸੀ ਤੇ ਸੱਚ ਸੁਣ ਕੇ ਸੁਖਬੀਰ ਸਿੰਘ ਬਾਦਲ ਜਿਹੜਾ ਉੱਠ ਕੇ ਭੱਜਿਆ ਕਿ ਇਹ ਵੀ ਗੱਲ ਕਹੀ ਕਿ ਤੁਸੀਂ ਬ੍ਰਹਮਪੁਰਾ ਨੂੰ ਪ੍ਰਧਾਨ ਬਣਾ ਲਓ, ਮੇਰਾ ਕਾਰੋਬਾਰ ਬੜਾ, ਮੇਰੇ ਕੋਲ ਤੇ ਉਹੀ ਵੇਖਣ ਦਾ ਸਮਾਂ ਨਹੀਂ। ਉੱਠ ਕੇ ਤੁਰ ਪਿਆ। ਬੀਬੀ ਜਗੀਰ ਕੌਰ ਸੀ ਜਿਹਨੇ ਜੱਫਾ ਮਾਰ ਕੇ ਉਹਨੂੰ ਮੁੜ ਕੇ ਆਪਣੀ ਕੁਰਸੀ ਤੇ ਬਹਾਇਆ ਤੇ ਫੇਰ ਮੁੜ ਕੇ ਕਿਹਾ ਵੀ ਨਹੀਂ, ਅੱਜ ਨਾ ਕਰੋ, ਅੱਜ ਦੀ ਮੀਟਿੰਗ ਵਿੱਚ ਕੋਈ ਫੈਸਲਾ ਨਾ ਲਓ, ਮੁੜ ਕੇ ਫੈਸਲਾ ਲਵਾਂਗੇ। ਉਹ ਮੁੜ ਕੇ ਫੈਸਲਾ ਹੁੰਦਾ ਹੁੰਦਾ ਜਿਹੜਾ ਸੀ ਉਹ ਜਿਹੜੀ ਕੋਰ ਕਮੇਟੀ ਸੀ ਉਸ ਵੇਲੇ ਤੇ ਹੋਰ ਕਿਸੇ ਨੇ ਕੋਈ ਕਮੈਂਟ ਕੀਤਾ ਨਹੀਂ। ਬੀਬੀ ਜਗੀਰ ਕੌਰ, ਸਰਦਾਰ ਸੁੱਚਾ ਸਿੰਘ ਲੰਗਾਹ, ਇਹ ਦੋ ਬੰਦੇ ਸੀ ਜਿਨ੍ਹਾਂ ਨੇ ਸੁਖਬੀਰ ਦੀ ਫੇਵਰ 'ਚ ਗੱਲ ਕੀਤੀ, ਬਾਕੀ ਸਾਰੇ ਚੁੱਪ ਰਹੇ। ਲੇਕਿਨ ਉਦੋਂ ਬਾਅਦ ਕੋਰ ਕਮੇਟੀ ਇੰਨੀ ਲੰਮੀ ਚੌੜੀ ਬਣਾਤੀ ਕਿ ਜੇ ਕੋਰ ਕਮੇਟੀ 'ਚ ਕੱਲ੍ਹ ਨੂੰ ਫੈਸਲਾ ਆਵੇ ਤੇ ਉਹ ਸੁਖਬੀਰ ਦੇ ਹੱਕ ਵਿੱਚ ਹੀ ਆਵੇ। ਹੁਣ ਅੱਜ ਕੋਈ ਕੋਰ ਕਮੇਟੀ ਥੋੜ੍ਹੀ ਆ। ਜੇਕਰ ਤੁਸੀਂ Akali Dal ਦਾ ਸੰਵਿਧਾਨ ਵੇਖੋ ਤੇ ਕਦੀ ਸੌ ਸਵਾ ਸੌ ਬੰਦਾ ਮੀਤ ਪ੍ਰਧਾਨ ਵੀ ਹੋਇਆ, ਕਦੀ ਪੰਜਾਹ ਪੰਜਾਹ ਸੀਨੀਅਰ ਮੀਤ ਪ੍ਰਧਾਨ ਵੀ ਹੋਏ ਆ, ਡੇਢ ਸੌ ਦੇ ਕਰੀਬ ਜਨਰਲ ਸਕੱਤਰ ਹੋਏ ਆ। ਕੋਰ ਕਮੇਟੀ ਦੇ ਹੁਣ ਇਸ ਵੇਲੇ ਮੇਰਾ ਖਿਆਲ ਪੰਜਾਹ ਮੈਂਬਰ ਹੋਣਗੇ। ਮੇਰਾ ਕਹਿਣ ਤੋਂ ਭਾਵ ਇਹ ਆ, ਇਹ ਕਿਉਂ ਕੀਤਾ ਜਾ ਰਿਹਾ ਕਿ ਮੈਂ ਇੰਨੇ ਕੁ ਆਪਣੇ ਜਿਹੜੇ ਅਹੁਦੇਦਾਰ ਆਪਣੀ ਮਰਜ਼ੀ ਦੇ ਬਣਾ ਲਵਾਂ ਕਿ ਜੇ ਪਾਰਟੀ ਦੇ ਅੰਦਰੋਂ ਵੀ ਕੋਈ ਬਗਾਵਤ ਉੱਠੇ ਤੇ ਮੈਜੋਰਟੀ ਘੱਟੋ ਘੱਟ ਮੇਰੇ ਨਾਲ ਰਹੇ। ਤੇ ਦੂਜਾ ਕਾਰਨ ਇਹ ਆ ਕਿ ਹਰ ਇੱਕ ਨੂੰ ਅਹੁਦਾ ਦੇ ਕੇ ਇੱਕ ਕਿੱਲਾ ਠੋਕ ਕੇ ਉਹਦੇ ਨਾਲ ਬੰਨ੍ਹ ਕੇ ਰੱਖਣਾ ਚਾਹੁੰਦੇ ਆ ਵੀ ਇਹ ਕਿਤੇ ਦੌੜ ਕੇ Akali Dal Taksali ਨਾਲ ਨਾ ਜਾ ਰਲਣ। ਤੇ ਮੈਂ ਸੁਖਬੀਰ ਸਿੰਘ ਨੂੰ ਇੱਕ ਗੱਲ ਕਹੂੰਗਾ ਵੀ ਸਰਦਾਰ ਸੁਖਬੀਰ ਸਿੰਘ, ਜਿਹਨੇ ਸਾਡੇ ਨਾਲ ਆਉਣਾ ਨਾ, ਉਹਨੇ ਕਿੱਲਾ ਪਟਾ ਕੇ ਵੀ ਆ ਜਾਣਾ। ਜਿੰਨੇ ਮਰਜ਼ੀ ਕਿੱਲੇ ਠੋਕ ਕੇ ਉਹਨਾਂ ਨੂੰ ਬੰਨ੍ਹ ਲਾ, ਅਹੁਦੇ ਦੇ ਦੇ ਕੇ, ਜਿੰਨੇ ਆਉਣਾ ਉਹਨੇ ਕਿੱਲਾ ਪਟਾ ਕੇ ਵੀ ਸਾਡੇ ਨਾਲ ਆਇਆ।
ਇਹ ਗੱਲ ਚਰਚਾ ਆਮ ਸੀਗੀ, ਕਹਿੰਦੇ ਵੀ ਸ਼੍ਰੋਮਣੀ ਕਮੇਟੀ ਦੇ ਵੀ ਕਾਫੀ ਮੈਂਬਰ ਤੁਹਾਡੇ ਨਾਲ ਜੁੜਨਾ ਚਾਹੁੰਦੇ ਸੀਗੇ, ਕਹਿੰਦੇ Akali Dal ਨੇ ਵਾਪਸ ਮੋੜ ਲਏ। ਹੁਣ ਤੁਹਾਡੀ ਭਾਸ਼ਾ 'ਚ ਕਹਾਂ ਤਾਂ ਵਾਪਸ ਅਗਲਿਆਂ ਨੇ ਕਿੱਲੇ ਤੇ ਬੰਨ੍ਹ ਲਏ।
ਨਹੀਂ, ਵੇਖੋ, ਸ਼੍ਰੋਮਣੀ ਕਮੇਟੀ ਤੇ ਕਿਸੇ ਨੇ ਅਜੇ ਤੱਕ ਕੋਈ ਉਥੇ ਕੋਈ ਮੂਵ ਹੀ ਨਹੀਂ ਸ਼ੁਰੂ ਕੀਤੀ। ਇਹ ਗਲਤ ਗੱਲ ਆ।
ਨਹੀਂ, ਗੱਲ ਤੁਹਾਡੇ ਨਾਲ ਆਉਣ ਦੀ ਮਤਲਬ ਇਹ ਨਹੀਂ ਕਿ ਤੁਸੀਂ ਕਮੇਟੀ 'ਚ ਕੋਈ ਬਗਾਵਤ ਕਰਨੀ ਚਾਹੁੰਦੇ ਹੋ। ਤੁਹਾਡੇ ਨਾਲ ਮਿਲ ਰਹੇ ਆ, ਤੁਹਾਡੇ ਸੰਪਰਕ 'ਚ ਆ ਬੰਦੇ, ਤੁਹਾਡੇ ਨਾਲ Akali Dal Taksali 'ਚ ਆਉਣਾ ਚਾਹੁੰਦੇ ਆ।
ਬਿਲਕੁਲ ਠੀਕ ਹੈ, ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਆਏ ਵੀ ਨੇ ਸਾਡੇ ਨਾਲ, ਕੁਝ ਸਾਬਕਾ ਮੈਂਬਰ ਵੀ ਆਏ ਨੇ, ਹੋਰ ਵੀ ਆਉਣਾ ਚਾਹੁੰਦੇ ਆ। ਨਿਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੀ ਨਹੀਂ, ਐਕਸ ਐਮ ਐਲ ਏ, X ਵਜ਼ੀਰ, ਚੰਗੀਆਂ ਚੰਗੀਆਂ ਪੋਸਟਾਂ ਤੇ ਇਸ ਵੇਲੇ ਜਿਹੜੇ Akali Dal 'ਚ ਬੈਠੇ ਨੇ, ਉਹ ਆਉਣਾ ਚਾਹੁੰਦੇ ਆ। ਮੈਨੂੰ ਇੰਝ ਲੱਗਦਾ ਕਿ ਸਾਰੇ ਨਾ ਪਾਰਲੀਮੈਂਟ ਦੀ ਇਲੈਕਸ਼ਨ ਵੇਖਣ ਡਏ ਆ ਵੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਰਿਜ਼ਲਟ ਵੇਖ ਲਓ, ਜਿੱਦਣ ਰਿਜ਼ਲਟ ਆ ਜਾਣੇ ਆ, ਰਿਜ਼ਲਟ ਵੀ ਲੋਕਾਂ ਨੂੰ ਪਤਾ ਜੋ ਆਉਣੇ ਨੇ, ਤੇ ਜਿੱਦਣ ਫਿਰ ਸੁਖਬੀਰ ਹੋਣਾ ਦੇ ਪੱਲੇ ਕੱਖ ਨਾ ਪਿਆ ਤੇ ਬੜੀ ਵੱਡੀ ਬਗਾਵਤ ਸ਼੍ਰੋਮਣੀ Akali Dal 'ਚ ਹੋਏਗੀ।
ਸੇਖਵਾਂ ਸਾਹਿਬ, ਪਰ ਜਿਹੜੇ ਬੰਦੇ ਰਿਜ਼ਲਟ ਉਡੀਕ ਰਹੇ ਆ ਨਾ, ਇਹ ਤਾਂ ਮੌਕਾ ਪ੍ਰਸਤ ਹੈ। ਇਹ ਤਾਂ ਮੌਕਾ ਪ੍ਰਸਤੀ ਆ ਕਿ ਅਗਲੇ ਦੇਖ ਰਹੇ ਆ ਜੇ Akali Dal ਦੇ ਕੁਝ ਪੱਲੇ ਪੈ ਗਿਆ ਤਾਂ ਅਸੀਂ ਰਹਿ ਲਾਂਗੇ, ਫਿਰ ਅਸੀਂ ਟਕਸਾਲੀਆਂ ਨੂੰ ਛੱਡ ਦਾਂਗੇ, ਨਹੀਂ ਟਕਸਾਲੀਆਂ ਨਾਲ ਆ ਜਾਂਗੇ।
ਦੇਖੋ, ਰਾਜਨੀਤੀ ਹੁਣ ਇਹੋ ਜਿਹੀ ਹੋ ਗਈ ਇਸ ਦੇਸ਼ ਦੀ, ਆਪਾਂ ਕਿਸੇ ਨੂੰ ਕੀ ਮੌਕਾ ਪ੍ਰਸਤ ਆਖੀਏ, ਕੁਛ ਆਖ ਲਈਏ।
ਹਾਂ,
ਦੇਸ਼ ਦੇ ਜਿਹੜੇ ਆਗੂ ਰਹੇ ਆ, ਉਹਨਾਂ ਨੇ ਜਿਹੋ ਜਿਹੀ ਸਿੱਖਿਆ ਦਿੱਤੀ ਆ, ਉਹੋ ਜਿਹੀ ਹੁਣ ਵਾਲੇ ਲੀਡਰ ਨੇ ਲੀਡਰਾਂ ਨੇ ਜਾਂ ਵਰਕਰਾਂ ਨੇ ਲੈਣੀ ਆ। ਤੇ ਇਹ ਸਾਰੇ ਦੇਸ਼ ਦੀ ਰਾਜਨੀਤੀ ਜਿਹੜੀ ਆ ਉਹ ਮੌਕਾ ਪ੍ਰਸਤਾਂ ਦੀ ਹੋ ਗਈ। ਉਹ ਲਾਭ ਵਾਲੇ ਪਾਸੇ ਜਾਂਦੇ ਆ, ਘਾਟੇ ਵਾਲੇ ਪਾਸੇ ਨਹੀਂ ਕੋਈ ਵੀ ਜਾਂਦਾ। ਸਿਧਾਂਤ ਵਾਲੀ ਰਾਜਨੀਤੀ ਇਸ ਦੇਸ਼ ਵਿੱਚੋਂ ਖਤਮ ਹੋ ਗਈ ਔਰ ਲੋਕੀ ਲਾਲਚੀ ਹੋ ਗਏ, ਲੋਕੀ ਆਪਣੇ ਪੱਖ ਦੀ ਸੋਚਣ ਵਾਲੇ ਹੋ ਗਏ। ਜਿਹੜੀ ਕੌਮੀ ਸੋਚ ਹੁੰਦੀ ਸੀ, ਨੈਸ਼ਨਲ ਸੋਚ ਹੁੰਦੀ ਸੀ ਕਿ ਸਾਡੀ ਕੌਮ ਦਾ ਕੁਝ ਬਣਨਾ ਚਾਹੀਦਾ, ਮੇਰਾ ਕੁਝ ਬਣੇ ਨਾ ਬਣੇ। ਸਾਡਾ ਜਿਹੜਾ ਪੁਰਾਣਾ Akali Dal ਦਾ ਇਤਿਹਾਸ ਆ, ਉਹਦੇ ਵਿੱਚ ਇਹ ਕਹਿੰਦੇ ਹੁੰਦੇ ਸੀ, ਲੀਡਰ ਨੇ ਕਹਿਣਾ, Akali Dal ਦੇ ਪ੍ਰਧਾਨ ਨੇ ਕਹਿਣਾ, ਮੈਂ ਮਰਾਂ ਮੇਰਾ ਪੰਥ ਜੀਵੇ। ਲੇਕਿਨ ਹੁਣ ਵਾਲੇ ਲੀਡਰਾਂ ਦੇ ਆ ਪੰਥ ਢੱਠੇ ਖੂਹ 'ਚ ਪਏ, ਮੇਰਾ ਸਭ ਕੁਝ ਬਣਨਾ ਚਾਹੀਦਾ, ਮੇਰੀਆਂ ਬੱਸਾਂ ਵਧਣੀਆਂ ਚਾਹੀਦੀਆਂ, ਮੇਰਾ ਕਾਰੋਬਾਰ ਵਧਣਾ ਚਾਹੀਦਾ। ਆਹ ਫਰਕ ਆ ਹੁਣ ਵਾਲੀ ਲੀਡਰਸ਼ਿਪ ਤੇ ਪੁਰਾਣੀ 'ਚ।
ਜੇ ਸਾਰੇ ਪੰਜਾਬ ਦੇ ਵਿੱਚ ਸੱਠ ਪਰਸੈਂਟ ਲੋਕ ਦਾਰੂ ਪੀਣ ਲੱਗ ਗਏ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਦਾਰੂ ਕੋਈ ਚੰਗੀ ਚੀਜ਼ ਹੋ ਗਈ। ਹੁਣ ਇਸੇ ਤਰ੍ਹਾਂ ਜੇ ਸਾਰੇ ਮੌਕਾ ਪ੍ਰਸਤ ਹੋ ਗਏ, ਕੋਈ ਮੌਕਾ ਪ੍ਰਸਤੀ ਵਾਲੀ ਚੰਗੀ ਚੀਜ਼ ਤਾਂ ਨਹੀਂ ਨਾ।
ਨਹੀਂ, ਵੇਖੋ, ਜਿਹੜੀ ਗੱਲ ਗਲਤ ਆ ਉਹਨੂੰ ਠੀਕ ਕਿਵੇਂ ਕਿਹਾ ਜਾ ਸਕਦਾ? ਬਿਲਕੁਲ ਨਹੀਂ ਕਿਹਾ ਜਾ ਸਕਦਾ। ਲੇਕਿਨ ਤੁਸੀਂ ਹੁਣ ਕਿਵੇਂ ਰੋਕ ਸਕਦੇ ਹੋ? ਇਹ ਤੇ ਇਹ ਤੇ ਇਸ ਦੇਸ਼ ਦੀ ਤਰਾਸਦੀ ਆ ਕਿ ਪਾਰਟੀਸ਼ਨ ਹੋਣ ਤੋਂ ਬਾਅਦ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਿਨ੍ਹਾਂ ਲੋਕਾਂ ਦੇ ਹੱਥਾਂ ਵਿੱਚ ਰਾਜ ਸੱਤਾ ਰਹੀ, ਉਹ ਕਰਪਟ ਲੋਕ ਸਨ ਔਰ ਉਹ ਕਰਪਸ਼ਨ ਜਿਹੜੀ ਆ ਉਹ ਇਸ ਦੇਸ਼ ਦੇ ਲੋਕਾਂ ਦੀ ਸਾਈਕੀ ਵਿੱਚ ਚਲੀ ਗਈ।
ਸਵਾਲ ਇਹ ਹੈ,
ਤੇ ਹੁਣ ਸਾਰੇ ਲੋਕਾਂ ਨੂੰ ਬਦਲਣਾ ਬੜਾ ਔਖਾ, ਕੋਈ ਸੌਖਾ ਕੰਮ ਨਹੀਂ ਹੈਗਾ। ਇੱਕ ਸੋਚ ਜਿਹੜੀ ਆ, ਇੱਕ ਸਾਈਕੀ ਨੂੰ ਬਦਲਣਾ ਜਿਹੜਾ ਉਹ ਬਹੁਤ ਔਖਾ ਆ, ਲੇਕਿਨ ਆਸ ਨਹੀਂ ਛੱਡਣੀ ਚਾਹੀਦੀ।
Sukhbir Badal ਸਿੱਧਾ ਤੁਹਾਨੂੰ ਚੈਲੰਜ ਕਰਦੇ ਆ, ਕਹਿੰਦੇ ਜਿਹੜੇ ਬੰਦੇ ਆਪ ਨਹੀਂ ਇਲੈਕਸ਼ਨ ਲੜ ਰਹੇ ਉਹ ਕਾਹਦਾ ਦਾਅਵਾ ਕਰਦੇ ਆ? ਕਹਿੰਦੇ ਜਿਹੜੇ ਇਹਨਾਂ ਨੇ ਦੋ ਉਮੀਦਵਾਰ ਖੜੇ ਕਰੇ ਆ ਉਹਨਾਂ ਚੋਂ ਕਿਹੜਾ Taksali ਹੈ? ਨਾ ਤਾਂ ਕਹਿੰਦੇ ਜਨਰਲ ਜੇ ਜੇ ਸਿੰਘ, ਇਹ ਤਾਂ ਪਹਿਲਾਂ ਸਾਡੀ ਪਾਰਟੀ 'ਚ ਹੁੰਦੇ ਸੀ। ਦੂਸਰੇ ਪਾਸੇ ਕਹਿੰਦੇ ਵੀਰ ਦਵਿੰਦਰ ਸਿੰਘ ਨੇ ਤਾਂ ਪਾਰਟੀਆਂ ਹੀ ਸੁੱਖਣਾ ਇੰਨੀਆਂ ਬਦਲੀਆਂ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਉਹ ਕਿਹੜੀ ਪਾਰਟੀ ਦੇ ਆ। ਕਹਿੰਦਾ ਟਕਸਾਲੀਆਂ ਵਾਲੀ ਗੱਲ ਕਿੱਥੇ ਆ ਅੱਜ?
ਨਹੀਂ, ਮੈਂ ਜਿਹੜੀ ਗੱਲ ਹੁਣ ਇਹ ਕਹੀ ਆ ਵੀ ਇਹ ਤਿੰਨੇ ਕਿਉਂ ਨਹੀਂ ਇਲੈਕਸ਼ਨ ਲੜੇ, ਅਸੀਂ ਤੇ ਜਿਸ ਦਿਨ ਪਾਰਟੀ ਫਾਰਮ ਕੀਤੀ ਆ ਅਕਾਲ ਤਖਤ ਸਾਹਿਬ ਤੇ, ਅਸਾਂ ਤਿੰਨਾਂ ਨੇ ਉਸ ਦਿਨ ਐਲਾਨ ਕੀਤਾ ਸੀ ਉਸ ਆਪਣੇ ਧਾਰਮਿਕ ਸਥਾਨ ਤੇ ਕਿ ਅਸੀਂ ਕੋਈ ਇਲੈਕਸ਼ਨ ਨਹੀਂ ਲੜਾਂਗੇ, ਅਸੀਂ ਅੱਛੇ ਬੰਦਿਆਂ ਨੂੰ ਇਲੈਕਸ਼ਨ ਲੜਾਵਾਂਗੇ। ਰਹੀ ਗੱਲ, ਮੈਂ ਸੁਖਬੀਰ ਸਿੰਘ ਨੂੰ ਪੁੱਛਣੀ ਚਾਹੁੰਦਾ ਵੀ ਉਹ ਕਿਹੜੀ ਆਪ ਇਲੈਕਸ਼ਨ ਲੜ ਰਿਹਾ? ਉਹ ਵੀ ਤਾਂ ਨਹੀਂ ਲੜ ਰਿਹਾ, ਬਾਦਲ ਸਾਹਿਬ ਨਹੀਂ ਲੜ ਰਹੇ, ਬਹੁਤ ਸਾਰੇ ਹੋਰ ਵੱਧ ਤੋਂ ਵੱਧ ਉਹਨਾਂ ਨੇ ਆਪਣੇ ਦਸ ਹੀ ਕੈਂਡੀਡੇਟ ਦੇਣੇ ਨੇ, ਬਾਕੀ ਲੀਡਰਸ਼ਿਪ ਨੇ ਕਿਹੜੀ ਇਲੈਕਸ਼ਨ ਲੜਨੀ ਆ? ਅਸੀਂ ਤੇ ਫੈਸਲਾ ਕੀਤਾ ਆਪਣੇ ਤਖਤ ਤੇ ਜਾ ਕੇ ਕਿ ਅਸੀਂ ਇਲੈਕਸ਼ਨ ਨਹੀਂ ਲੜਨੀ। ਦੂਸਰੀ ਗੱਲ ਜਿਹੜੀ ਉਹਨਾਂ ਕਹੀ ਆ ਕਿ ਇਹ ਜਿਹੜੇ ਉਮੀਦਵਾਰ ਖਲਿਆਰੇ ਆ, ਜੇ ਜੇ ਸਿੰਘ ਪਹਿਲਾ ਸਿੱਖ ਆ ਜਿਹੜਾ chief of the army command ਰਿਹਾ, ਔਰ ਉਹਦੀ ਕੁਰਬਾਨੀ ਵੀ ਆ ਦੇਸ਼ ਵਾਸਤੇ ਕਿ ਉਹਦੇ ਗੋਲੀਆਂ ਲੱਗੀਆਂ ਨੇ ਇਸ ਦੇਸ਼ ਦੀ ਰੱਖਿਆ ਕਰਨ ਵਾਸਤੇ ਕਰਦਿਆਂ। ਦੂਸਰਾ ਸਰਦਾਰ ਬੀਰ ਦਵਿੰਦਰ ਸਿੰਘ ਬਾਰੇ ਮੈਂ ਕਹਿਣਾ ਚਾਹਾਂਗਾ ਕਿ ਉਹ ਬੜੇ ਇੰਟਲੈਕਚੁਅਲ, ਬੜੇ ਸਿਆਣੇ, ਬੜੇ ਵਿਦਵਾਨ, ਜਿਹੜੇ ਖਾਲਸਾ ਪੰਥ ਦੇ ਸਿਧਾਂਤ ਨੂੰ ਸਮਝਦੇ ਆ। ਮੈਂ ਸਰਦਾਰ ਸੁਖਬੀਰ ਸਿੰਘ ਹੋਣਾ ਨੂੰ ਕਹੂੰਗਾ ਵੀ ਸ਼ਾਇਦ ਉਹਨਾਂ ਨੂੰ ਪੁਰਾਣੇ ਇਤਿਹਾਸ ਦਾ Akali Dal ਦਾ ਪਤਾ ਨਹੀਂ, ਉਹ All India Sikh Student Federation ਦੇ ਪ੍ਰਧਾਨ ਰਹੇ ਆ। ਇਹ ਗੱਲ ਵੱਖਰੀ ਆ ਕਿ ਤੁਸੀਂ ਚੰਗਾ ਬੰਦਾ Akali Dal 'ਚ ਰਹਿਣ ਹੀ ਨਹੀਂ ਦਿੰਦੇ। ਮਹਾਰਾਜਾ ਆਪਣੇ ਮਹਾਰਾਜਾ ਅਮਰਿੰਦਰ ਸਿੰਘ ਵੀ Akali Dal 'ਚ ਸੀਗਾ, ਲੇਕਿਨ ਉਹਨੂੰ ਇਸ ਕਾਬਲ ਨਹੀਂ ਸਮਝਿਆ ਬਾਦਲ ਸਾਹਿਬ ਨੇ ਕਿ ਟਿਕਟ ਐਮ ਐਲ ਏ ਦੀ ਉਹਨੂੰ ਦੇ ਦਿੱਤੀ ਜਾਵੇ। ਉਹ ਇਸ ਗੱਲ ਤੋਂ ਗੁੱਸੇ ਹੋ ਕੇ ਮੁੜ ਕੇ ਕਾਂਗਰਸ 'ਚ ਚਲਿਆ ਗਿਆ ਤੇ ਕਾਂਗਰਸ 'ਚ ਜਾ ਕੇ ਉਹਨਾਂ ਨੇ ਉਹਨੂੰ ਪੰਜਾਬ ਦਾ ਪ੍ਰਧਾਨ ਬਣਾਤਾ ਤੇ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਗਿਆ। ਜਿਹੜਾ ਬੰਦਾ ਵੀ ਕੋਈ ਥੋੜ੍ਹੀ ਬਹੁਤੀ ਸੂਝ-ਬੂਝ ਰੱਖਣ ਵਾਲਾ ਆ, Akali Dal ਤੇ ਉਹਨੂੰ ਆਪਣੀ ਪਾਰਟੀ 'ਚ ਝੱਲਦਾ ਹੀ ਨਹੀਂ। ਤੇ ਇਹਨਾਂ ਦੇ ਸਤਾਏ ਲੋਕੀ ਜਿਹੜੇ ਕਾਂਗਰਸ 'ਚ ਗਏ ਨੇ, ਜਿੰਨੇ ਵੀ ਅੱਜ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਆ, ਬੜੇ ਥੋੜ੍ਹੇ ਬੰਦੇ ਆ ਜਿਹੜੇ ਬਾਈ ਬਰਥ ਕਾਂਗਰਸੀ ਨੇ, ਬਹੁਤੇ Akali Dal ਦੇ ਸਤਾਏ ਹੀ ਉੱਧਰ ਗਏ।
ਪਰ ਇਹ ਕਾਰਨ ਕਿਉਂ ਆ? ਜੇਕਰ ਚੰਗੇ ਬੰਦੇ ਪਾਰਟੀ 'ਚ ਹੋਣਗੇ, ਇਹਦੇ ਨਾਲ ਤਾਂ ਪਾਰਟੀ ਸਟਰੋਂਗ ਹੋਣੀ ਸੀ। ਇਹਦੇ 'ਚ ਪਾਰਟੀ ਨੂੰ ਡਰ ਕਾਹਦਾ ਗਾ? ਜੇਕਰ ਕਿਤੇ ਜਿਹੜੇ ਲੀਡਰਾਂ ਦੀ ਤੁਸੀਂ ਗੱਲ ਕਰਦੇ ਹੋ, ਜੇ Capt Amarinder ਸਿੰਘ Akali Dal 'ਚ ਹੁੰਦੇ ਜਾਂ ਹੋਰ ਜਿੰਨੇ ਵੀ ਆਗੂਆਂ ਦੀ ਗੱਲ ਹੁੰਦੀ ਆ, ਵੱਡੇ ਚਿਹਰੇ ਜਿਹੜੇ ਕਾਂਗਰਸ ਦੇ ਵਿੱਚ ਗਏ ਆ, ਮੈਂ ਤਾਂ ਇਹ ਵੀ ਗੱਲ ਸੁਣ ਕੇ ਕਈ ਵਾਰੀ ਸੋਚ ਕੇ ਹੈਰਾਨ ਹੁੰਦਾ ਕਿ All India Sikh Student Federation ਨਾਲ ਜੁੜੇ ਹੋਏ ਜ਼ਿਆਦਾਤਰ ਆਗੂ ਕਾਂਗਰਸ 'ਚ ਹੈ।
Akali Dal ਨੂੰ ਵੱਧ ਆਗੂ ਜਿਹੜੇ ਪੰਥਕ ਚਿਹਰੇ ਮੂਹਰੇ ਵਾਲੇ ਆ ਇਸ ਸਮੇਂ, ਮੌਜੂਦਾ ਸਮੇਂ, ਉਹ ਕਾਂਗਰਸ ਦੇ ਵੱਲ ਵੱਧ ਰੁਝਾਨ ਚੱਲਦੇ ਆ। ਚਾਹੇ ਅਸੀਂ ਗਿੱਲ ਸਾਹਿਬ ਦੀ ਗੱਲ ਕਰੀਏ, ਚਾਹੇ ਤੁਸੀਂ ਖੁਦ ਵੀਰ ਦਵਿੰਦਰ ਸਿੰਘ ਜਿਹੜੇ ਇਹ ਇੱਕ ਸਮੇਂ ਕਾਂਗਰਸ ਰਹਿ ਕੇ ਆਇਆ। ਸੋ ਤਿੰਨ ਚਾਰ ਚਿਹਰੇ ਇਹੋ ਜਿਹੇ ਹੈਗੇ ਆ ਵੱਡੇ ਜਿਹੜੇ ਉਹ ਤੇ ਜਾਂਦੇ ਆ। ਕਿਉਂ ਨਹੀਂ Akali Dal ਸੰਭਾਲ ਪਾਉਂਦਾ ਇਹਨਾਂ ਨੂੰ?
ਇਸ ਕਰਕੇ ਵੀ Akali Dal ਦੀ ਜਿਹੜੀ ਮੌਜੂਦਾ ਲੀਡਰਸ਼ਿਪ ਆ, ਸੁਖਬੀਰ ਸੋਹਣੀ ਨੇ, ਉਹ ਇਹ ਸਮਝਦੇ ਆ ਕਿ ਜੇ ਸਿਆਣੇ ਬੰਦੇ ਪਾਰਟੀ ਵਿੱਚ ਰਹੇ ਕਿਤੇ ਸਾਨੂੰ ਖਤਰਾ ਪੈਦਾ ਨਾ ਹੋ ਜਾਏ, ਸਾਡੀ ਲੀਡਰਸ਼ਿਪ ਨਾ ਜਾਂਦੀ ਰਹੇ, ਲੋਕ ਕਿਤੇ ਉਹਨਾਂ ਨੂੰ Akali Dal ਦੀ ਪ੍ਰਧਾਨਗੀ ਨਾ ਦੇ ਦੇਣ। ਇਸ ਕਰਕੇ ਜਿਹੜੇ ਚੰਗੇ ਬੰਦੇ ਆ ਉਹਨਾਂ ਨੂੰ ਝੱਲਦੇ ਹੀ ਨਹੀਂ।
ਤੁਸੀਂ ਕਦੋਂ ਤੱਕ ਸਾਰੇ ਉਮੀਦਵਾਰ ਆਪਦੇ ਐਲਾਨ ਦੋਗੇ?
ਬਾਦਲ ਸਾਹਿਬ, ਸੌਰੀ, ਬ੍ਰਹਮਪੁਰਾ ਸਾਹਿਬ ਦੇ ਭਤੀਜੇ ਦੀ ਡੈਥ ਹੋਈ ਆ, ਪੱਚੀ ਤਰੀਕ ਨੂੰ ਉਹਦਾ ਭੋਗ ਆ। ਉਦੋਂ ਬਾਅਦ ਅਸੀਂ ਮੀਟਿੰਗ ਰੱਖਾਂਗੇ ਤੇ ਉਹ ਮੀਟਿੰਗ ਦੇ ਵਿੱਚ ਅਸੀਂ ਐਲਾਨ ਕਰਦੇ ਹਾਂ।
ਤੁਹਾਡੇ ਮੂੰਹ ਚੋਂ ਜਦੋਂ ਬਾਦਲ ਸਾਹਿਬ ਨਿਕਲਿਆ, ਹਾਲਾਂਕਿ ਉਹ ਇੱਕ ਜਸਟ ਇਤਫਾਕ ਸੀ, ਪਰ ਹਜੇ ਵੀ ਜਿਹੜੀ ਪਛਾਣ ਲੋਕਾਂ ਦੇ ਵਿੱਚ ਆ Akali Dal ਤੁਹਾਡੇ ਦਿਲ ਚੋਂ ਮੈਨੂੰ ਲੱਗਦਾ ਨਹੀਂ ਹਜੇ ਨਿਕਲਿਆ।
ਅਸੀਂ ਅਕਾਲੀ ਜੰਮੇ ਆ, ਅਕਾਲੀ ਹਾਂ ਤੇ ਅਕਾਲੀ ਮਰਨਾ।
ਹਾਂ,
ਇਹਦਾ ਮਤਲਬ ਇਹ ਨਹੀਂ Akali Dal ਬਾਦਲ ਦਾ Akali Dal ਨਹੀਂਗਾ।
ਤਾਂ ਤਾਂ
Akali Dal ਇੱਕ ਸਿਧਾਂਤ ਆ, ਇੱਕ ਸੋਚ ਆ ਜਿਹੜੀ ਲੈ ਕੇ ਅਸੀਂ ਚੱਲੇ ਆ, ਉਸੇ ਸੋਚ ਤੇ ਜਨਮੇ ਹਾਂ, ਉਸੇ ਤੇ ਅੱਜ ਹਾਂ, ਉਸੇ ਤੇ ਮਰਨਾ।
ਸੇਖਵਾਂ ਸਾਹਿਬ ਘਰੇ ਤਾਂ ਹੀ ਮੈਨੂੰ ਲੱਗਦਾ ਤੁਹਾਡੀ ਕੋਠੀ 'ਚ ਵੜਨ ਸਾਰ ਪੋਸਟਰ ਹਜੇ Akali Dal ਦੇ ਲੱਗੇ ਹੋਏ ਆ।
ਨਹੀਂ, Akali Dal ਮੈਂ ਤੇ ਆਪ ਕਹਿ ਰਿਹਾ ਵੀ ਅਸੀਂ ਅਕਾਲੀ ਹਾਂ, ਹੁਣ ਵੀ ਅਕਾਲੀ ਹਾਂ, ਅਕਾਲੀ ਰਹਿਣਾ ਆ। ਲੇਕਿਨ ਇਸ ਇਸ ਪਰਿਵਾਰ ਨੇ Akali Dal ਦਾ ਸੱਤਿਆਨਾਸ਼ ਕੀਤਾ। ਅਸੀਂ ਅੱਜ ਵੀ ਚਾਹੁੰਦੇ ਹਾਂ ਵੀ ਇਹ Akali Dal ਤੋਂ ਲਾਂਭੇ ਹੋ ਜਾਣ, ਅਸੀਂ ਫੇਰ ਸਾਰੇ ਅਕਾਲੀ ਇਕੱਠੇ ਹੋ ਜਾਵਾਂਗੇ।
ਮੇਰਾ ਆਖਰੀ ਸਵਾਲ ਆ, ਕੀ ਪ੍ਰੈਡਿਕਸ਼ਨ ਆ ਤੁਹਾਡੀ ਲੋਕ ਸਭਾ ਨੂੰ ਲੈ ਕੇ? ਤੁਹਾਡੀ ਪਾਰਟੀ ਬਾਰੇ ਨਹੀਂ, ਮੈਂ ਓਵਰਆਲ ਪੰਜਾਬ ਦੇ ਜੇ ਮਾਹੌਲ ਬਾਰੇ ਤੁਹਾਡੇ ਤੋਂ ਗੱਲ ਕਰਾਂ।
ਵੇਖੋ, ਪੰਜਾਬ ਦੀ ਇਹ ਤਰਾਸਦੀ ਆ ਕਿ ਜੋ ਅਸੀਂ ਚਾਹੁੰਦੇ ਸਾਂ ਕਿ ਤੀਸਰਾ ਬਦਲ ਬਣੇ, ਉਹ ਅਸੀਂ ਨਹੀਂ ਬਣਾ ਪਾਏ। ਲੇਕਿਨ ਮੈਂ ਅਜੇ ਵੀ ਇਸ ਕੋਸ਼ਿਸ਼ 'ਚ ਹਾਂ ਕਿ ਜੇ ਤੀਸਰਾ ਬਦਲ ਨਹੀਂ ਵੀ ਬਣਿਆ ਤੇ ਕੁਝ ਸੀਟਾਂ ਐਸੀਆਂ ਨੇ, ਅੱਜ ਮੈਂ ਤੁਹਾਡੇ tv ਚੈਨਲ ਦੇ ਰਾਹੀਂ ਸਾਰੀਆਂ ਉਹਨਾਂ ਪਾਰਟੀਆਂ ਨੂੰ ਜਿਹੜੀਆਂ Akali Dal, ਬੀਜੇਪੀ ਤੇ ਕਾਂਗਰਸ ਤੋਂ ਵੱਖਰੀਆਂ ਪਾਰਟੀਆਂ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਪਟਿਆਲੇ ਵਾਲੀ ਸੀਟ, ਸੰਗਰੂਰ ਵਾਲੀ ਸੀਟ, ਲੁਧਿਆਣੇ ਵਾਲੀ ਸੀਟ, ਅਨੰਦਪੁਰ ਸਾਹਿਬ ਵਾਲੀ ਸੀਟ ਤੇ ਆਪਣੇ ਖਡੂਰ ਸਾਹਿਬ ਵਾਲੀ ਸੀਟ, ਇਹ ਸੀਟਾਂ ਐਸੀਆਂ ਨੇ ਜੇਕਰ ਅਸੀਂ ਇੱਕ ਇੱਕ ਉਮੀਦਵਾਰ ਇਹਨਾਂ ਤੇ ਦੇ ਦਈਏ, ਇਹ ਸਾਰੀਆਂ ਸੀਟਾਂ ਤੀਸਰਾ ਮੋਰਚਾ ਜਿੱਤ ਸਕਦਾ। ਇਹਨਾਂ ਅਲਾਇੰਸ ਨਾ ਵੀ ਕਰਨਾ ਹੋਵੇ ਤੇ ਮੇਰੀ ਸਾਰਿਆਂ ਨੂੰ ਅਪੀਲ ਆ ਵੀ ਇੱਕ ਇੱਕ ਉਮੀਦਵਾਰ ਜਿਹੜਾ ਉੱਥੇ ਜਿੱਤਣ ਵਾਲਾ ਆ ਉਹਨੂੰ ਰਹਿਣ ਦਿਓ, ਬਾਕੀ ਉਮੀਦਵਾਰ ਉੱਥੇ ਖੜੇ ਨਾ ਕਰੋ।
ਬਠਿੰਡਾ ਸੀਟ ਦੇ ਬਾਰੇ ਵੀ ਕੁਝ ਦੱਸ ਦਿੰਦੇ।
ਅਜੇ ਉਹਨਾਂ ਦਾ Akali Dal ਦਾ ਫੈਸਲਾ ਹੀ ਨਹੀਂ ਵੀ ਬਠਿੰਡਿਓਂ ਲੜਨਾ ਕਿਹਨੇ ਆ। ਜਿੰਨਾ ਚਿਰ ਇਹ ਫੈਸਲਾ ਨਹੀਂ ਹੁੰਦਾ, ਓਨਾ ਚਿਰ ਉਹਦੇ ਬਾਰੇ ਕੁਝ ਵੀ ਦੱਸਣਾ, ਕਿਉਂਕਿ ਨਾ ਕਾਂਗਰਸ ਨੇ ਉਮੀਦਵਾਰ ਦਾ ਕੋਈ ਫੈਸਲਾ ਕੀਤਾ, ਨਾ Akali Dal ਨੇ ਕੋਈ ਫੈਸਲਾ ਕੀਤਾ। ਦੋਵੇਂ ਵੱਡੀਆਂ ਪਾਰਟੀਆਂ ਨੇ, ਉਹਨਾਂ ਦਾ ਫੈਸਲਾ ਉਹ ਉਦੋਂ ਬਾਅਦ ਐਨਾਲਿਸਿਸ ਕਰਾਂਗੇ।
ਪਰ ਸੁਖਪਾਲ ਖਹਿਰਾ ਤਾਂ ਐਲਾਨ ਕਰ ਚੁੱਕੇ ਆ।
ਹਾਂ, ਠੀਕ ਹੈ, ਉਹ ਲੜੇਗਾ।
ਸੋ ਇਹ ਸਨ Sewa Singh Sekhwan, ਜਿਨ੍ਹਾਂ ਦੇ ਨਾਲ ਅਸੀਂ ਨਾ ਸਿਰਫ ਉਹਨਾਂ ਦੀ ਪਾਰਟੀ ਬਾਰੇ ਸਗੋਂ ਪੂਰੇ ਪੰਜਾਬ ਦੀ ਸਿਆਸਤ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਤੇ ਇਹ ਗੱਲਾਂ ਦੇ ਵਿੱਚੋਂ ਜੋ ਖਾਸ ਗੱਲ ਸਮਝ ਆ ਰਹੀ ਹੈ ਜਾਂ ਜੋ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜੋ ਤੀਸਰੇ ਵਿਕਲਪ ਦੀ ਲੋਕਾਂ ਨੂੰ ਲੋੜ ਸੀ, ਆਸ ਸੀ, ਉਹ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਉਹ ਸੁਪਨਾ ਲੋਕਾਂ ਦਾ ਪੂਰਾ ਹੁੰਦਾ ਨਜ਼ਰ ਨਹੀਂ ਆਉਂਦਾ। ਹਾਂ, ਰਿਜ਼ਲਟ ਕੀ ਹੁੰਦੇ ਆ ਇਹ ਤੇ ਨਜ਼ਰਾਂ ਲੱਗੀਆਂ ਰਹਿਣਗੀਆਂ, ਪਰ ਲੋਕਾਂ ਦੀਆਂ ਤੀਸਰੇ ਬਦਲ ਨੂੰ ਲੈ ਕੇ ਜਿਹੜੀਆਂ ਆਸਾਂ, ਉਹਨਾਂ ਨੂੰ ਬੂਰ ਕਦੋਂ ਪੈਂਦਾ ਹੈ, ਕਦੋਂ ਸਮਾਂ ਖੁਸ਼ਨੁਮਾ ਰੁੱਤਾਂ ਦਾ ਹਾਣੀ ਹੁੰਦਾ, ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ। ਕੈਮਰਾਮੈਨ ਪ੍ਰਦੀਪ ਸ਼ਰਮਾ ਦੇ ਨਾਲ ਨਵਰੀਤ ਸਿਵੀਆ, tv punjab, ਗੁਰਦਾਸਪੁਰ।